ਅਸੀਂ ਕੁਝ ਨਹੀਂ ਕਰ ਸਕਦੇ। ਆਪਣੀ ਜ਼ਮੀਰ ਜਿੰਦਾ ਰੱਖੋ। ਜੇ ਜ਼ਮੀਰ ਜੀਂਦੀ ਆ ਤੇ ਪੰਜਾਬ ਜਿੰਦਾ ਰਹੇਗਾ। ਸਭ ਤੋਂ ਵੱਧ ਜੇ ਕਿਤੇ ਕਿਸੇ ਨੇ ਦੇਸ਼ ਦੀ ਆਜ਼ਾਦੀ 'ਚ ਹਿੱਸਾ ਪਾਇਆ ਤੇ ਪੰਜਾਬੀਆਂ ਦਾ। ਪੰਜਾਬੀਆਂ ਨੇ ਆਪਣੇ ਸੀਸ ਦਿੱਤੇ, ਜੇਲ੍ਹਾਂ ਭਰ ਦਿੱਤੀਆਂ ਤੇ ਅੰਗਰੇਜ਼ਾਂ ਨੇ ਮਜਬੂਰ ਹੋ ਕੇ ਡਰ ਕੇ ਦੇਸ਼ ਛੱਡਿਆ। ਅੱਜ ਕੌਣ ਭੁੱਲੇਗਾ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ, ਜਿਹਨੇ ਉਹ ਕਾਬਲ ਤੱਕ ਕਬਜ਼ਾ ਕੀਤਾ। ਕਿੰਨੇ ਬੰਦ ਕੀਤਾ? ਮੈਂ ਮੋਦੀ ਨੂੰ ਦੱਸਣਾ ਚਾਹੁੰਦਾ ਕਿ ਅੱਜ ਤੁਸੀਂ ਜੇ ਗੱਲ ਕਰਦੇ ਹੋ ਮੋਦੀ ਸਾਹਿਬ, ਪ੍ਰਧਾਨ ਮੰਤਰੀ ਜੀ, ਕਸ਼ਮੀਰ ਦੇ ਵਿੱਚ ਜੇ ਖੈਬਰ ਦਰਿਆ ਤੇ ਕਬਜ਼ਾ ਕੀਤਾ ਤੇ ਮੁਗਲਾਂ ਦਾ ਰਸਤਾ ਬੰਦ ਕੀਤਾ ਤੇ ਸਿੱਖ ਰਾਜ ਨੇ, ਮਹਾਰਾਜਾ ਰਣਜੀਤ ਸਿੰਘ ਨੇ ਕੀਤਾ। ਯਾਰ, ਅੱਜ ਅਸੀਂ ਪੰਜਾਬ ਦੇ ਨਾਲ ਵਿਤਕਰਾ ਕਰਾਂਗੇ, ਕਦੀ ਬਰਦਾਸ਼ਤ ਨਹੀਂ ਹੋਣ ਦਿੱਤਾ ਜਾਏਗਾ। ਵੜਿੰਗ ਸਾਹਿਬ, ਜੋ ਪਾਰਲੀਮੈਂਟ 'ਚ ਹੋ ਰਿਹਾ, ਇਹ ਦੇਸ਼ ਨੂੰ ਦੁਬਾਰਾ ਖਤਮ ਕਰਨ ਵਾਲੇ ਪਾਸੇ ਬੀਜੇਪੀ ਤੁਰ ਰਹੀ ਹੈ। ਮੈਂ ਪੁੱਛਣਾ ਚਾਹੁੰਦਾ, ਆਪਰੇਸ਼ਨ ਸਿੰਦੂਰ ਹੋਇਆ, ਜੰਮੂ ਉੱਥੇ ਪਹਿਲਗਾਮ 'ਚ ਅੱਤਵਾਦੀਆਂ ਨੇ ਹਮਲਾ ਕੀਤਾ। ਹੋਮ ਮਿਨਿਸਟਰ ਸਾਹਿਬ, ਉਹ ਜਿਹੜਾ ਤੁਸੀਂ ਇਨਕਾਊਂਟਰ ਕੀਤਾ ਉਹਨਾਂ ਦਾ, ਅੱਤਵਾਦੀਆਂ ਦਾ, ਉਹਨਾਂ ਦੀਆਂ ਫੋਟੋਆਂ ਕਿਉਂ ਨਹੀਂ ਦਿਖਾਈਆਂ ਗਈਆਂ? ਲੋਕਾਂ ਨੂੰ ਦਿਖਾਓ ਕਿ ਇਹਨਾਂ ਬੰਦਿਆਂ ਨੇ ਹਿੰਦੁਸਤਾਨੀਆਂ ਤੇ ਹਮਲਾ ਕਰਕੇ ਇਹਨਾਂ ਨੂੰ ਸ਼ਹੀਦ ਕੀਤਾ ਸੀ, ਆ ਅਸੀਂ ਢੇਰ ਕਰ ਦਿੱਤੇ ਨੇ। ਤੁਹਾਡੇ ਕਹਿਣ ਨਾਲ ਨਹੀਂ ਅਸੀਂ ਮੰਨਾਂਗੇ। ਪਹਿਲਗਾਮ 'ਚ ਹਮਲਾ ਹੋਵੇ ਤੇ ਲੜਾਈ ਸਾਰੀ ਪੰਜਾਬ ਤੇ ਲੜੀ ਜਾਏ ਤੇ ਪ੍ਰਧਾਨ ਮੰਤਰੀ ਨੂੰ ਜੇ ਕੁਝ ਪੰਜਾਬ ਨੂੰ ਦੇਣਾ ਹੋਵੇ ਤੇ ਪ੍ਰਧਾਨ ਮੰਤਰੀ ਦੀ ਜ਼ੁਬਾਨ ਨਾ ਖੁੱਲੇ। ਇੱਕ ਵਾਰੀ ਨਹੀਂ ਕਿਹਾ ਕਿ ਪੰਜਾਬੀਓ ਤਗੜੇ ਹੋ ਜਾਓ, ਪਾਕਿਸਤਾਨ ਦਾ ਤੁਸੀਂ ਮੂੰਹ ਮੋੜ ਦਿੰਦੇ। ਕਹਿੰਦੇ ਤੁਹਾਡੇ ਉੱਪਰੋਂ ਦੀ ਵੀ ਤੇ ਜਾ ਕੇ ਦਸੂਹੇ ਕੋਲ ਵੀ ਤੇ ਡਿੱਗਾ ਸੀ। ਅੱਜ ਵੀ ਇਹ ਕਹਿੰਦੇ ਅਸੀਂ ਡਰੋਨ ਨਹੀਂ ਆਉਣ ਦਿੰਦੇ। ਆ ਪੰਜਾਬ ਦਾ ਮੁੱਖ ਮੰਤਰੀ ਬੜਾ ਸਾਹਿਬ ਇੱਕ ਵੇਖਿਆ ਹੋਣਾ ਉੱਥੇ ਤਰਨ ਤਾਰਨ ਵਾਲੋਂ ਪਤਾ ਨਹੀਂ ਕੀ ਜੀਪ ਜੀ ਲੈ ਕੇ ਤੁਰ ਫਿਰਦੇ, ਕਹਿੰਦਾ ਜੀ ਡਰੋਨ ਸੁੱਟਣ ਵਾਲੀ ਮਸ਼ੀਨ ਲੈਣ ਦੀ ਆ। ਮੈਂ ਉਹਨੂੰ ਚੈਲੰਜ ਕਰਦਾ ਕਿ ਕਰ ਡੇਰਾ ਬਾਬਾ ਨਾਨਕ ਦੇ ਵਿੱਚੋਂ ਪਾਕਿਸਤਾਨ ਦੇ ਡਰੋਨ ਆਉਣੇ ਬੰਦ ਕਰ, ਕਲਾਨੌਰ ਕਰ, ਰਾਜਾ ਸਾਂਸੀ ਵਾਲੇ ਪਾਸਿਓਂ।
ਪ੍ਰਧਾਨ ਮੰਤਰੀ ਜੀ, ਜੇ ਪੰਜਾਬ ਜਿੰਦਾ ਰਹੇਗਾ ਤੇ ਹਿੰਦੁਸਤਾਨ ਜਿੰਦਾ। ਜਿੱਦਣ ਪੰਜਾਬ ਕਮਜ਼ੋਰ ਹੋ ਗਿਆ ਤੇ ਹਿੰਦੁਸਤਾਨ ਕਮਜ਼ੋਰ ਹੋ ਜਾਏਗਾ। ਸਾਨੂੰ ਪੰਜਾਬੀਓ ਫੇਰ ਲੜਾਈ ਲੜਨੀ ਪੈਣੀ ਆ। ਹਮੇਸ਼ਾ ਜੇ ਲੀਡ ਲਈ ਆ ਤੇ ਪੰਜਾਬੀਆਂ ਨੇ ਲਈ ਆ। 79 ਦੇ ਵਿੱਚ, 77 ਚ ਸਾਰੇ ਪਾਸੇ ਕਾਂਗਰਸ ਹਾਰ ਗਈ ਸੀ ਤੇ ਪੰਜਾਬ ਚੋਂ ਕੋਈ ਐਮਪੀ ਨਹੀਂ ਸੀ, ਤੁਸੀਂ ਬਣ ਦਿੱਤਾ। ਤੇ ਜੇ ਫੇਰ 79 ਦੇ ਵਿੱਚ ਜਦੋਂ 80 ਦੇ ਵਿੱਚ ਇਲੈਕਸ਼ਨ ਆਈ ਤੇ ਪੰਜਾਬੀਓ ਤੁਸੀਂ ਹਿੰਦੁਸਤਾਨ ਨੂੰ ਦੱਸ ਦਿੱਤਾ ਕਿ ਅਸੀਂ ਉਹ ਰਾਜ ਨਹੀਂ ਰਹਿਣ ਦੇਵਾਂਗੇ ਜਿਹੜਾ ਦੇਸ਼ ਦੇ ਨਾਲ ਨਹੀਂ ਚੱਲੇਗਾ। ਤੁਸੀਂ ਜਨਤਾ ਪਾਰਟੀ ਨੂੰ ਖਤਮ ਕਰਕੇ ਦੁਬਾਰਾ ਫੇਰ ਕਾਂਗਰਸ ਲੈ ਕੇ ਆਏ। ਹੁਣ ਟਾਈਮ ਫੇਰ ਆ ਗਿਆ, ਜਿਸ ਪਾਸੇ ਦੇਸ਼ ਤੁਰ ਪਿਆ, ਜਿਸ ਤਰ੍ਹਾਂ ਬੀਜੇਪੀ ਨਫ਼ਰਤ ਦੀ ਪੋਲਿਟਿਕਸ ਕਰਨ ਲੱਗ ਪਈ ਆ, ਘੱਟ ਗਿਣਤੀਆਂ ਦੇ ਨਾਲ ਨਫ਼ਰਤ ਫੈਲਾ ਰਹੀ ਆ, ਉਹ ਹੁਣ ਟਾਈਮ ਆ ਗਿਆ ਪੰਜਾਬੀਓ ਫੇਰ ਖੜੇ ਹੋਣ ਦਾ। ਜੇ ਅੰਗਰੇਜ਼ਾਂ ਨੂੰ ਕੱਢਿਆ, ਇੱਕ ਈਸਟ ਇੰਡੀਆ ਕੰਪਨੀ ਆਈ ਸੀ ਜਿਹਨੇ ਹਿੰਦੁਸਤਾਨ ਤੇ ਕਬਜ਼ਾ ਕੀਤਾ। ਹੁਣ ਅਡਾਨੀ ਅੰਬਾਨੀ ਈਸਟ ਇੰਡੀਆ ਕੰਪਨੀ ਬਣ ਗਈ ਹਿੰਦੁਸਤਾਨ ਨੂੰ ਲੁੱਟਣ ਲਈ। ਆ ਝੋਨੇ ਦੀ ਗੱਲ ਕਰ ਲੋ ਬਾਜਵਾ ਸਾਹਿਬ, ਮੈਂ ਉਸ ਕਮੇਟੀ 'ਚ ਆ, ਫੂਡ ਕਮੇਟੀ 'ਚ। ਸਾਡੇ ਕੋਲ 10 ਕੁਇੰਟਲ ਰੱਖਣ ਨੂੰ ਕਿਤੇ ਝੋਨੇ ਦੀ ਥਾਂ ਨਹੀਂ ਮਿਲਦੀ, ਕੋਈ ਟ੍ਰੇਨ ਨਹੀਂ, ਕੋਈ ਉਹਦੇ ਬਾਰੇ ਸੋਚ ਨਹੀਂ। ਮੈਂ ਕਮੇਟੀ 'ਚ ਲਿਖ ਕੇ ਦਿੱਤਾ ਕਿ ਪਹਿਲਾਂ ਸਪੇਸ ਤੇ ਬਣਾ ਲਓ, ਥਾਂ ਤੇ ਬਣਾਓ। ਜਿਹੜੇ ਪੰਜਾਬ ਨੇ ਹਿੰਦੁਸਤਾਨ ਦੇ ਵਿੱਚ ਅਨਾਜ ਨਹੀਂ ਸੀ ਹੁੰਦਾ ਜਦੋਂ ਆਜ਼ਾਦੀ ਮਿਲੀ, ਇਹ ਮੋਦੀ ਕਹਿੰਦਾ ਨਾ ਕਿ ਕੀ ਕੀਤਾ ਕਾਂਗਰਸ ਨੇ, ਮੈਂ ਦੱਸਣਾ ਚਾਹੁੰਦਾ ਕਿ ਹਿੰਦੁਸਤਾਨ ਦਾ ਅਮਰੀਕਾ ਤੋਂ ਕਣਕ ਆਉਂਦੀ ਸੀ ਤੇ ਫੇਰ ਰੋਟੀ ਬਣਦੀ ਸੀ। ਪ੍ਰਧਾਨ ਮੰਤਰੀ ਜੀ, ਪੰਡਤ ਜਵਾਹਰ ਲਾਲ ਨਹਿਰੂ ਤੇ ਪ੍ਰਤਾਪ ਸਿੰਘ ਕੈਰੋਂ ਨੇ ਯੂਨੀਵਰਸਿਟੀ ਲਿਆ ਕੇ, ਐਗਰੀਕਲਚਰ ਯੂਨੀਵਰਸਿਟੀ ਲਿਆ ਕੇ ਹਿੰਦੁਸਤਾਨ ਦਾ ਢਿੱਡ ਭਰਿਆ। ਅੱਜ ਸਾਡੇ ਕੋਲ ਵਾਧੂ ਅਨਾਜ ਤੁਰਿਆ ਫਿਰਦਾ। ਤੇ ਬੀਜੇਪੀ ਨੇ ਕੀ ਕੀਤਾ? ਨਫ਼ਰਤ। ਇਹ ਗੱਲ ਕਰਦਾ ਕਿ ਜੀ ਇੱਕ ਅਮਰੀਕਾ ਵਾਲਾ ਸੀਜ਼ ਫਾਇਰ ਕਰਾਉਂਦਾ, ਸਮਝੌਤਾ ਕਰਵਾ ਦਿੰਦਾ, ਅੱਜ ਪਾਕਿਸਤਾਨ ਦੇ ਚਾਰ ਟੁਕੜੇ ਹੋਣੇ ਚਾਹੀਦੇ ਸੀ। ਜੇ ਪ੍ਰਧਾਨ ਮੰਤਰੀ ਜੁਰਤ ਹੁੰਦੀ, ਉੱਥੇ ਆ ਮਿਜ਼ਾਈਲਾਂ ਮਜ਼ੂਲਾਂ ਭੇਜਣ ਦੇ ਬਜਾਏ ਫੌਜ ਭੇਜਦਾ ਤੇ ਚੁੱਕ ਕੇ ਉੱਥੇ ਕਬਜ਼ੇ ਕਰਦੇ ਪਾਕਿਸਤਾਨ ਦੇ ਉੱਤੇ।
ਯਾਰ, ਹਰ ਪਾਸੇ ਹੀ ਵੋਟ ਦਾ ਜੇ ਕਰਾਂਗੇ ਤੇ ਫੇਰ ਇਹ ਗੱਲ ਨਹੀਂ ਬਣੇਗੀ। ਹੁਣ ਜਿਹੜੇ ਵੋਟਾਂ ਕੱਟਣ ਦਾ ਕਮਾਲ ਹੀ ਹੋ ਗਈ ਆ। ਮਹਾਰਾਸ਼ਟਰ ਦੇ ਵਿੱਚ ਵੋਟਾਂ ਬਣਾ ਦਿਓ ਕਰੋੜ, 1 ਕਰੋੜ ਉੱਥੇ ਵੋਟ ਬਣ ਗਈ ਤੇ ਬਿਹਾਰ 'ਚ 1 ਕਰੋੜ ਕੱਟ ਦਿੱਤੀ। ਇਸੇ ਤਰ੍ਹਾਂ ਹੀ ਆ ਤੁਸੀਂ ਸਾਰੀ ਸਮੁੱਚੀ ਲੀਡਰਸ਼ਿਪ ਹੁਸ਼ਿਆਰਪੁਰ ਵਾਲੀ ਬੈਠੇ ਹੋ, ਨੋਟ ਕਰ ਲਓ, ਅਗਲੇ ਸਾਲ ਆਪਣੀ ਵੀ ਇਲੈਕਸ਼ਨ ਆਉਣ ਵਾਲੀ ਆ ਤੇ ਬੀਜੇਪੀ ਨੂੰ ਇੱਥੇ ਲੱਭਣਾ ਕੁਛ ਨਹੀਂ, ਜੋ ਮਰਜ਼ੀ ਕਰ ਲੇ। ਆਪਣੀਆਂ ਵੋਟਾਂ ਜਿਹੜੀਆਂ ਨੇ ਇਹਨਾਂ ਦੇ ਵੱਲ ਧਿਆਨ ਦੇ ਦਿਓ। ਇਹ ਵੋਟ ਚੋਰੀ ਕਰਦਾ ਮੋਦੀ, ਇਹ ਵੋਟ ਚੋਰੀ ਕਰਕੇ ਪ੍ਰਧਾਨ ਮੰਤਰੀ ਬਣਿਆ, ਵੋਟਾਂ ਨਾਲ ਨਹੀਂ ਬਣਿਆ। ਇਹ ਤੇ ਸੁਣੀਦਾ ਸੀ ਕਿ ਲੋਕ ਜਿਹੜੇ ਨੇ, ਵੋਟਰ ਜਿਹੜੇ ਨੇ, ਉਹ ਸਰਕਾਰਾਂ ਚੁਣਦੇ ਨੇ। ਇਹ ਪਹਿਲੀ ਬੀਜੇਪੀ ਦੀ ਗਵਰਨਮੈਂਟ ਹੈ ਜਿਹੜੀ ਵੋਟਰ ਨੂੰ ਵੀ ਚੁਣਦੀ ਹੈ ਕਿ ਕਿਹਦੀ ਵੋਟ ਪੈਣੀ ਹੈ ਤੇ ਕਿਹਦੀ ਨਹੀਂ ਪੈਣੀ। ਸੋ punjab government ਦੀ ਜੇ ਗੱਲ ਕਰੀਏ, ਅੱਜ ਪੰਜਾਬ ਦੇ ਵਿੱਚ ਮੁੱਖ ਮੰਤਰੀ ਨੂੰ ਮੈਂ ਕਹਿਣਾ ਚਾਹੁੰਦਾ, ਤੇਰੀ ਪੁਲਿਸ ਮਿਲ ਕੇ ਗੈਂਗਸਟਰਾਂ ਦੇ ਨਾਲ ਮਿਲ ਕੇ ਲੋਕਾਂ ਦੇ ਉੱਤੇ ਹਮਲੇ ਕਰਾਉਂਦੀ ਆ। ਮੇਰੇ ਕੋਲ ਪ੍ਰੂਫ ਨੇ। ਐਸਐਸਪੀ ਬਟਾਲਾ ਨੂੰ, ਡੀਆਈਜੀ, ਡੀਜੀਪੀ, ਜਿਹੜਾ ਸਾਡਾ ਡੇਰਾ ਬਾਬਾ ਨਾਨਕ ਮੁੰਡਾ ਮਰਿਆ, ਬਾਜਵਾ ਸਾਹਿਬ ਔਰ ਵੜਿੰਗ ਸਾਹਿਬ, ਤਿੰਨ ਵਾਰੀ ਉਹ ਥਾਣੇ ਗਿਆ ਕਿ ਮੈਨੂੰ ਅੱਜ ਟੈਲੀਫੋਨ ਆਈ ਜਾ ਰਹੇ ਨੇ, ਉਸੇ ਦਿਨ ਦੀ ਗੱਲ ਆ। ਐਸਐਚਓ ਮਿਲਿਆ ਨਹੀਂ। ਇੱਕ ਘੰਟਾ ਪਹਿਲਾਂ ਉਹਦੇ ਦੁਕਾਨ ਤੋਂ ਬਾਹਰੋਂ ਪੁਲਿਸ ਵੀ ਵਿਡਰਾਅ ਕਰ ਲਈ, ਜਿਹੜੇ ਦੋ ਗਨਮੈਨ ਬੈਠੇ ਸੀ, ਤੇ ਉਸ ਮੁੰਡੇ ਨੂੰ ਜਦੋਂ ਘਰ ਜਾਣ ਲੱਗਾ ਗੋਲੀਆਂ ਨਾਲ ਭੁੰਨ ਦਿੱਤਾ। ਅੱਜ ਪਾਹੜਾ ਸਾਹਿਬ ਕੋਲ ਬੈਠਾ ਸੀ, ਉੱਥੇ ਵੀ ਬੰਦੇ ਆਏ, ਕਹਿੰਦੇ ਯਾਰ ਲੋ ਸਾਡੇ ਕੋਲ ਕਾਲਾਂ ਆਈਆਂ ਨੇ, ਤੇ ਕਹਿੰਦੇ ਜੀ ਕੋਈ ਧਿਆਨ ਹੀ ਨਹੀਂ ਕਰਦਾ। ਮੁੱਖ ਮੰਤਰੀ ਦਾ ਧਿਆਨ ਮਸ਼ਕਰੀਆਂ ਕਰਨ ਵੱਲ ਆ। ਸਟੇਜ ਤੇ ਜਦੋਂ ਬੋਲਦਾ ਤੇ ਜਿਵੇਂ ਨਕਲਾਂ ਲਾਉਂਦਾ, ਉਹ ਨਕਲਚੀ ਨਕਲ ਮਾਰਨੀ ਛੱਡ ਤੇ ਪੰਜਾਬ ਨੂੰ ਚਲਾਉਣ ਦੀ ਗੱਲ ਕਰ। ਪੰਜਾਬ ਕਾਲੇ ਦਿਨਾਂ 'ਚ ਨਹੀਂ ਜਾਣ ਦਿੱਤਾ ਜਾਏਗਾ। ਇਹ ਉਦੋਂ ਪੈਦਾ ਨਹੀਂ ਸੀ ਹੋਇਆ, ਅੱਤਵਾਦ ਵੇਖਿਆ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ, ਜਿਹਨੇ ਆਪਣੇ ਬਾਪ ਦੀ ਸ਼ਹਾਦਤ ਵੇਖੀ। ਅੱਤਵਾਦ ਵੇਖਿਆ ਇੰਦੂ ਬਾਲਾ ਨੇ, ਜਿਹਦੇ ਪਤੀ ਨੂੰ ਤੇ ਜਿਹਦੇ ਸਹੁਰੇ ਨੂੰ ਗੋਲੀਆਂ ਮਾਰ ਕੇ ਗਏ ਤੇ ਜਿੰਦਾ ਸ਼ਹੀਦ ਡਾਕਟਰ ਕੇਵਲ ਕ੍ਰਿਸ਼ਨ ਨੂੰ ਕਿਹਾ ਗਿਆ। ਤੇ ਇਹਨੇ ਕੀ ਵੇਖਿਆ? ਇਹਨੇ ਮਸ਼ਕਰੀਆਂ ਵੇਖੀਆਂ ਤੇ ਲੋਕਾਂ ਨਾਲ ਮਜ਼ਾਕ ਕਰਨਾ ਸ਼ੁਰੂ ਕੀਤਾ। ਪੰਜਾਬੀਓ, ਟਾਈਮ ਆ ਗਿਆ ਜੇ ਇਸ ਮਸ਼ਕਰੇ ਕੋਲੋਂ ਬਚਣ ਲਈ।
ਜਿਹੜੀ aam aadmi party ਆ, ਹੁਣੇ ਤੁਹਾਡੇ ਸਟੇਟ ਸੈਕਟਰੀ ਸਾਹਿਬ ਨੇ ਕਿਹਾ ਸੀ, ਇੱਕ ਨੇ ਕਿਹਾ ਜੀ ਪਰਸ ਜੇ ਕਿਸੇ ਨੂੰ ਮਿਲਿਆ ਤੇ ਦੇ ਜੋ, ਕਿ ਝਾੜੂ ਵਾਲੇ ਆ ਗਏ ਜੇ, ਇਹ ਹੁਣ ਜੇਬਾਂ ਵੀ ਖਾਲੀ ਕਰਨਗੇ। ਜੇਬਾਂ ਖਾਲੀ, ਐਮਐਲਏ ਲੁੱਟਣ ਲੱਗ ਪਏ ਨੇ ਪੰਜਾਬ, ਸ਼.ਰੇ.ਆਮ ਲੁੱਟਿਆ। ਇਹ ਸਾਨੂੰ ਮਜ਼ਬੂਤੀ ਦੇ ਨਾਲ ਗੁੰਡਾਗਰਦੀ ਦਾ ਟਾਕਰਾ ਕਰਨਾ ਪਏਗਾ। ਸ਼ਰੀਫ ਆਦਮੀ ਅੰਦਰ ਵੜਨ ਲੱਗ ਪਿਆ। 6 ਵਜੇ ਤੋਂ ਬਾਅਦ ਸੜਕਾਂ ਖਾਲੀ ਹੋ ਗਈਆਂ ਨੇ। ਨਾ ਡੀਜੀਪੀ ਨੂੰ ਪਤਾ ਤੇ ਨਾ ਮੁੱਖ ਮੰਤਰੀ ਨੂੰ ਪਤਾ। ਚਲੋ ਮੁੱਖ ਮੰਤਰੀ ਤੇ ਵੈਸੇ ਹੀ 5 ਵਜੇ ਤੋਂ ਬਾਅਦ ਆਪ ਹੀ ਨਹੀਂ ਕਿਸੇ ਨੂੰ ਲੱਭਦਾ ਤੇ ਉਹਨੇ ਲੋਕਾਂ ਨੂੰ ਕੀ ਵੇਖਣਾ। ਦਿੱਲੀ ਦੀ ਗਵਰਨਮੈਂਟ, ਬਾਜਵਾ ਸਾਹਿਬ ਤੋਂ ਯੈਲੋ ਪੀਓ, ਵੜਿੰਗ ਸਾਹਿਬ, ਸਾਰੇ ਐਮਪੀਆਂ ਨੂੰ ਤੇ ਸਾਰੇ ਐਮਐਲਏ ਨੂੰ ਇਕੱਠੇ ਕਰਕੇ ਉਹਨੂੰ ਮਿਲੋ, ਹੋਮ ਮਿਨਿਸਟਰ ਨੂੰ, ਕਿ ਜਿੰਨਾ aam aadmi party ਦਾ ਕਸੂਰ ਹੈ ਓਨਾ ਹੀ ਪੰਜਾਬ ਨੂੰ ਮਰਵਾਉਣ 'ਚ ਤੁਸੀਂ ਵੀ ਨਾਲ ਲੱਗੇ। ਜਿਵੇਂ ਅੱਤਵਾਦ ਦੀ ਲੜਾਈ ਲੜੀ, ਇਸੇ ਤਰ੍ਹਾਂ ਹੁਣ ਗੈਂਗਸਟਰਾਂ ਦੇ ਨਾਲ ਲੜਾਈ ਲੜਨੀ ਪੈਣੀ ਹੈ। ਸਾਨੂੰ ਲੋਕਾਂ ਦੇ ਨਾਲ ਖੜੇ ਹੋਣਾ ਪੈਣਾ। ਯਾਰ ਕਿਸੇ ਡੀਜੀਪੀ ਨੂੰ ਟੈਲੀਫੋਨ ਕਰੋ, ਉਹਦਾ ਅੱਗੇ ਸਾਹ ਹੀ ਹੈ ਨਹੀਂ। ਕਿਸੇ ਹੋਰ ਨੂੰ ਕਰ ਲੋ, ਉਹ ਉੱਠਦਾ ਹੀ ਨਹੀਂ। ਐਮਐਲਏ ਦੇ ਟੈਲੀਫੋਨ ਚੈੱਕ ਕੀਤੇ ਜਾਣ ਤੇ ਉਹਨਾਂ ਦੇ ਇਹਨਾਂ ਦੇ ਐਮਐਲਏ ਦੇ ਟੈਲੀਫੋਨਾਂ ਦੇ ਵਿੱਚੋਂ ਗੈਂਗਸਟਰਾਂ ਦੀਆਂ ਕਾਲਾਂ ਨਿਕਲਣਗੀਆਂ। ਉਹਨਾਂ ਦੇ ਪਿੰਡਾਂ ਚੋਂ ਸਭ ਤੋਂ ਵੱਧ ਜੇ ਕਿਤੇ ਨਸ਼ਾ ਵਿਕਦਾ ਤੇ ਇਹਨਾਂ ਐਮਐਲਏ ਦੇ ਪਿੰਡਾਂ 'ਚ, ਆਪਣੇ ਪਿੰਡ ਤੋਂ ਵਿਕਦਾ। ਐਨਆਈਏ ਚੁੱਪ ਬੈਠੀ ਆ, ਇੰਟੈਲੀਜੈਂਸ ਚੁੱਪ ਬੈਠੀ ਆ, ਸੀਬੀਆਈ ਕਿਤੇ ਦਿਸਦੀ ਨਹੀਂ, ਆਈਬੀ ਕਿਤੇ ਲੱਭਦੀ ਨਹੀਂ। ਸੋ ਤੁਹਾਨੂੰ ਇਹੋ ਹੀ ਮੈਂ ਬੇਨਤੀ ਕਰਨੀ ਸੀ ਕਿ ਸਾਬੀ, ਅਕਾਲੀ ਦਲ ਨੂੰ ਛੱਡ ਕੇ ਤੂੰ ਚੰਗੇ ਥਾਂ ਹੀ ਆਇਆ। ਉਹਨਾਂ ਕੋਲ ਤੇ ਰਹਿ ਗਿਆ ਕਿ ਜੇ ਝੂਠ। ਤੋ ਬਾਬੇ ਦੀਪ ਸਿੰਘ ਨੇ ਖੰਡਾ ਹੁਣ ਉਹਨਾਂ ਦੇ ਦੁਆਲੇ, ਝੂਠਿਆਂ ਦੇ ਦੁਆਲੇ ਫੜਨਾ ਜਿਹੜੇ ਉੱਥੇ ਅੰਮ੍ਰਿਤਸਰ 'ਚ ਝੂਠ ਬੋਲਦੇ ਨੇ ਬੈਠ ਕੇ। ਤੇ ਬੀਜੇਪੀ ਕਮਾਲ ਹੀ ਹੋ ਗਈ। ਉਹਨਾਂ ਦਾ ਪ੍ਰਧਾਨ ਹੈ ਵੀ ਹੈ ਕਿ ਨਹੀਂ ਪਤਾ ਨਹੀਂ। ਕਦੀ ਉਹ ਕਹਿ ਦਿੰਦਾ ਮੈਂ ਤੇ ਅਸਤੀਫਾ ਦੇ ਦਿੱਤਾ, ਜਿਹਨੂੰ ਮਰਜ਼ੀ ਪ੍ਰਧਾਨ ਬਣਾ ਦਿਓ। ਉਹ ਆਪਣੀ ਚੀਚੀ ਨੂੰ ਖੂਨ ਲਾ ਕੇ ਸ਼ਹੀਦ ਬਣਨਾ ਚਾਹੁੰਦਾ, ਉਹ ਨਹੀਂ ਬਣੇਗਾ। ਪੰਜਾਬ 'ਚ ਕੰਧ ਤੇ ਲਿਖਿਆ ਕਿ ਪੰਜਾਬ ਦੇ ਵਿੱਚ ਇੱਕ ਵੀ ਬੀਜੇਪੀ ਦਾ ਐਮਐਲਏ ਨਹੀਂ ਬਣੇਗਾ। ਪੰਜਾਬੀ ਕਦੀ ਮਾਫ ਨਹੀਂ ਕਰਨਗੇ ਬੀਜੇਪੀ ਜੋ ਉਹਨਾਂ ਨੇ ਕੀਤਾ, ਜੋ ਦਿੱਲੀ ਦੇ ਵਿੱਚ ਉਹਨਾਂ ਕੀਤਾ।
ਜੋ ਪੰਜਾਬ ਦੇ ਵਿੱਚ ਇਹ aam aadmi party ਨੇ ਕਿਸਾਨਾਂ ਨੂੰ ਹੁਣ ਰੋਲਣ ਦਾ ਕੋਸ਼ਿਸ਼ ਕੀਤੀ ਤੇ ਇਸ ਮੁੱਖ ਮੰਤਰੀ ਨੇ ਥੁੱਕ ਕੇ ਛੱਡਿਆ, ਜਿਹਦਾ ਪ੍ਰਧਾਨ ਮੰਤਰੀ ਨੇ ਕੀਤਾ। ਤਗੜੇ ਹੋਵੋ। ਆ ਬਾਰਡਰ ਹੀ ਵਿੱਚ ਇੱਕ ਚੀਜ਼ ਤੇ ਹੁਸ਼ਿਆਰਪੁਰ ਵਾਲਿਓ ਇੱਕ ਤੇ ਪ੍ਰਣ ਕਰ ਲਓ ਕਿ ਜਿਵੇਂ ਪਹਿਲਾਂ ਹੁਸ਼ਿਆਰਪੁਰ ਚੋਂ ਇੱਕ ਸੀਟ ਵੀ ਕਦੀ ਕਿਸੇ ਪਾਰਟੀ ਨੂੰ ਨਹੀਂ ਸੀ ਜਾਂਦੀ, ਸਾਰੀ ਦੀ ਸਾਰੀ ਕਾਂਗਰਸ ਨੂੰ ਜਾਂਦੀ ਸੀ। ਮਿੱਕੀ ਜੀ, ਇਹ ਇਕੱਠੇ ਹੋ ਕੇ ਤੁਰ ਪਵੋ ਹੁਣ। ਆਰੀਆ ਜੀ, ਹੈਂ ਅੱਜ ਲਿਸ਼ਕੇ ਪੂਰੇ ਹੋ ਤੇ ਕਾਂਗਰਸ ਤਕੜੀ ਕਰਨੀ ਹੁਣ। ਇਹ ਕੋਈ ਸੀਟ ਨਹੀਂ ਲੱਭਣੀ ਵੀ ਇਹਨਾਂ ਨੂੰ, ਬੀਜੇਪੀ ਨੂੰ ਤੇ ਜਾਂ aam aadmi party ਨੂੰ। ਇੱਕ ਵਾਰ ਮਾਂਜਾ ਫੇਰ ਦਿਓ।